ਦੇਖੋ, ਅੱਜ ਬਹੁਤ ਹੀ ਗਮਗੀਨ ਮਾਹੌਲ ਦੇ ਵਿੱਚ ਇੱਕ ਸਾਡੇ ਇਲਾਕੇ ਦਾ ਬਹੁਤ ਹੀ ਗਾਂਹ ਵਧੂ ਪਰਿਵਾਰ ਦਾ ਬੱਚਾ, ਜਿਹੜਾ ਅੱਜ ਤੋਂ 7 ਸਾਲ ਪਹਿਲਾਂ ਆਪਦੀ ਰੋਜ਼ੀ ਰੋਟੀ ਲਈ, ਆਪਦੇ ਸੁਨਹਿਰੇ ਭਵਿੱਖ ਲਈ ਕੈਨੇਡਾ ਦੀ ਧਰਤੀ ਤੇ ਗਿਆ ਔਰ ਉਹਨੇ ਮਿਹਨਤ ਮੁਸ਼ੱਕਤ ਕਰਕੇ ਕਾਮਯਾਬੀ ਵੀ ਹਾਸਲ ਕੀਤੀ, ਪਰ ਦੁੱਖ ਦੀ ਦਾਸਤਾਨ ਇਹ ਹੈ ਕਿ ਉਹਦਾ ਨੌਜਵਾਨੀ ਉਮਰ ਦੇ ਵਿੱਚ ਹੀ ਉੱਥੇ ਮਾੜੇ ਅਨਸਰਾਂ ਵੱਲੋਂ ਕਤਲ ਕਰ ਦਿੱਤਾ ਗਿਆ ਔਰ ਉਸ ਘਟਨਾ ਨੇ ਸਮੁੱਚੇ ਪੰਜਾਬ ਨੂੰ, ਸਮੁੱਚੇ NRIਆਂ ਨੂੰ, ਬੱਚਿਆਂ ਨੂੰ, ਪੜ੍ਹਨ ਵਾਲਿਆਂ ਨੂੰ, ਪਿੱਛੇ ਪਰਿਵਾਰਾਂ ਨੂੰ ਮਤਲਬ ਇੱਕ ਬਹੁਤ ਵੱਡਾ ਇੱਕ ਝਟਕਾ ਲੱਗਿਆ। ਔਰ ਅੱਜ ਉਸ ਬੱਚੇ ਦੀ ਡੈੱਡ ਬੋਡੀ ਹੈ ਜਿਹੜੀ ਪਿੰਡ ਤੋਲੇਵਾਲ, ਸਾਡੇ ਡਿਸਟ੍ਰਿਕਟ ਮਲੇਰਕੋਟਲਾ ਪਹੁੰਚੀ ਹੈ ਔਰ ਅੱਜ ਸਾਰੇ ਸਮੂਹ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਨੇ ਪਰਿਵਾਰ ਨਾਲ ਦੁੱਖ 'ਚ ਸ਼ਰੀਕ ਹੋ ਕੇ ਅੱਜ ਉਹਦਾ ਸੰਸਕਾਰ ਹੋਇਆ। ਇਸ ਤੋਂ ਵੱਡੀ ਘਟਨਾ ਸਾਡੇ ਇਲਾਕੇ 'ਚ ਕਦੇ ਹੋਈ ਹੈ ਨਾ ਸੁਣੀ ਹੈ। ਸੋ ਬਹੁਤ ਵੱਡਾ ਇਹ ਦੁੱਖ ਹੈ ਪਰਿਵਾਰ ਨੂੰ। ਅਸੀਂ ਸਾਰੀ ਸੰਗਤ, ਪਰਿਵਾਰ ਇਹ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਜਿਹੜੇ ਮਾੜੇ ਅਨਸਰ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੇ ਵੀ ਜਿਹੜੇ ਬੰਦਿਆਂ ਨੇ ਇਨਵੋਲਵ ਨੇ ਕੀਤਾ, ਉਹਨਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਧੱਕ ਕੇ ਉਹਨਾਂ ਨੂੰ ਉਹਨਾਂ ਦਾ ਜਿਹੜਾ ਜ਼ੁਰਮ ਕੀਤਾ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਤਾਂ ਕਿ ਅੱਗੇ ਤੋਂ ਕਦੇ ਵੀ ਇਹੋ ਜਿਹੀ ਅਣਹੋਣੀ ਘਟਨਾ ਕਿਸੇ ਬੱਚੇ ਨਾਲ, ਕਿਸੇ ਬਜ਼ੁਰਗ ਨਾਲ, ਕਿਸੇ ਵੀ ਨਾਲ ਵਾਪਰੇ। ਸੱਤ ਸਮੁੰਦਰੋਂ ਪਾਰ ਆਪਦੇ ਬੱਚਿਆਂ ਨੂੰ ਲੱਖਾਂ ਰੁਪਇਆ ਲਾ ਕੇ, ਕਾਲਜੇ ਦੇ ਟੁਕੜਿਆਂ ਨੂੰ ਅਗਲਾ ਘਰ ਵੇਚ ਕੇ, ਜ਼ਮੀਨਾਂ ਗਹਿਣੇ ਰੱਖ ਕੇ ਬੰਦੇ ਭੇਜਦੇ ਆ ਜਵਾਕਾਂ ਨੂੰ। ਜਦੋਂ ਉੱਥੇ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਪਿੱਛੇ ਜਿਹੜਾ ਹਜ਼ਾਰਾਂ ਬੱਚਾ ਗਿਆ, ਉਹ ਸਾਰੇ ਪਰਿਵਾਰ ਸਦਮੇ ਚਲੇ ਜਾਂਦੇ ਆ ਕਿ ਕਿਤੇ ਸਾਡੇ ਪਰਿਵਾਰ ਨਾਲ, ਸਾਡੇ ਬੱਚੇ ਨਾਲ ਇਹੋ ਜਿਹੀ ਅਣਹੋਣੀ ਨਾ ਹੋ ਜੇ। ਸੋ ਅਸੀਂ ਭਾਰਤ ਦੀ ਸਰਕਾਰ ਤੋਂ, ਪੰਜਾਬ ਦੀ ਸਰਕਾਰ ਤੋਂ, ਕੈਨੇਡਾ ਦੀ ਸਰਕਾਰ ਤੋਂ, ਇਹਨਾਂ ਦੇ ਪ੍ਰਧਾਨ ਮੰਤਰੀਆਂ ਤੋਂ, ਗ੍ਰਹਿ ਮੰਤਰੀਆਂ ਤੋਂ, ਵਿਦੇਸ਼ ਮੰਤਰੀਆਂ ਤੋਂ ਇਹ ਮੰਗ ਕਰਦੇ ਹਾਂ, ਪੁਰਜੋਰ ਮੰਗ ਕਰਦੇ ਹਾਂ ਕਿ ਇਸ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ, ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਔਰ ਅੱਗੇ ਤੋਂ ਕਿ ਇਹੋ ਜਿਹੀ ਘਟਨਾ ਨਾ ਵਾਪਰੇ, ਕੋਈ ਠੋਸ ਪਾਲਿਸੀ ਬਣਾਈ ਜਾਵੇ। ਜਿਹੜੇ ਬੱਚੇ ਸਟੂਡੈਂਟ ਲੱਖਾਂ ਰੁਪਈਆ ਦੀ ਫੀਸ ਕੈਨੇਡਾ ਸਰਕਾਰ ਨੂੰ ਅਦਾ ਕਰਦੇ ਨੇ, ਉਹਨਾਂ ਦੀ ਕੋਈ ਬੀਮਾ ਪਾਲਿਸੀ ਬਣੇ, ਉਹਨਾਂ ਦਾ ਕੋਈ ਸਿਸਟਮ ਬਣੇ ਕਿ ਅਗਰ ਕਿਸੇ ਨਾਲ ਕੋਈ ਘਟਨਾ ਵਾਪਰਦੀ ਹੈ ਤਾਂ ਘੱਟੋ ਘੱਟ 70-70 ਹਜ਼ਾਰ ਡਾਲਰ ਫੰਡ ਰੇਜ਼ ਕਰਕੇ ਉਹਨਾਂ ਦੀ ਡੈੱਡ ਬੋਡੀਆਂ ਪਿੰਡ ਮੰਗਾਈਆਂ ਜਾਂਦੀਆਂ। ਇਹ ਤਾਂ ਇੱਕ ਪੰਜਾਬ ਹੈ, ਪੰਜਾਬੀਅਤ ਹੈ, ਜਿਹੜੇ ਸਾਡੇ ਲੋਕ ਨਾਲ ਖੜ ਜਾਂਦੇ ਆ। ਨਹੀਂ ਵਰਨਾ ਇੱਕ ਜਿਹਦਾ ਘਰੋਂ ਬੱਚਾ ਚਲਾ ਗਿਆ, ਉੱਪਰ ਦੀ 70,000 ਡਾਲਰ ਇਕੱਠਾ ਕਰਨਾ ਜੀ, 45-50 ਲੱਖ ਰੁਪਈਆ ਬਹੁਤ ਵੱਡੀ ਰਕਮ ਹੈ, ਘਰ ਵਿਕ ਜਾਂਦਾ। ਸੋ ਸਰਕਾਰਾਂ ਇਸ ਵੱਲ ਧਿਆਨ ਦੇਣ, ਅੱਗੇ ਤੋਂ ਇਹੋ ਜਿਹੀ ਘਟਨਾਵਾਂ ਨਾ ਵਾਪਰਨ। ਧੰਨਵਾਦ।